ਦੇਸ਼ ਭਰ ਦੇ ਵਿੱਚ ਕਮਲ ਖਿੜ ਚੁੱਕਿਆ ਹੈ। ਇਤਿਹਾਸਿਕ ਜਿੱਤ ਬੀਜੇਪੀ ਦੀ ਦੱਸਿਆ ਜਾ ਰਿਹਾ, ਪਰ ਅੰਮ੍ਰਿਤਸਰ ਦੀ ਸੀਟ ਜੋ ਕਿ ਵਕਾਰ ਦਾ ਸਵਾਲ ਬਣੀ ਹੋਈ ਸੀ, ਉੱਥੇ ਅਰੁਣ ਜੇਟਲੀ ਜਿੱਤ ਨਹੀਂ ਸਕੇ ਤੇ ਇਸੇ ਦੇ ਲਈ ਕੈਬਨਿਟ ਮੰਤਰੀ ਅਨਿਲ ਜੋਸ਼ੀ ਨੇ ਅਰੁਣ ਜੇਟਲੀ ਦੀ ਹਾਰ ਦੀ ਜ਼ਿੰਮੇਵਾਰੀ ਲੈਂਦਿਆਂ ਹੋਇਆਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦਿੱਤਾ ਹੈ। ਅਨਿਲ ਜੋਸ਼ੀ ਨੇ ਅਸਤੀਫਾ ਦਿੱਤਾ ਹੈ। ਨੈਤਿਕਤਾ ਦੇ ਆਧਾਰ ਤੇ ਅਨਿਲ ਜੋਸ਼ੀ ਨੇ ਅਸਤੀਫਾ ਦਿੱਤਾ, ਉਹਨਾਂ ਨੇ ਜ਼ਿੰਮੇਵਾਰੀ ਲਈ ਹੈ ਅਰੁਣ ਜੇਟਲੀ ਦੀ ਹਾਰ ਦੀ। ਅਰੁਣ ਜੇਟਲੀ ਵੱਡੇ ਫਰਕ ਦੇ ਨਾਲ ਇੱਥੇ ਹਾਰਦੇ ਹੋਏ ਦਿਖਾਈ ਦੇ ਰਹੇ ਨੇ। ਕੈਪਟਨ ਅਮਰਿੰਦਰ ਸਿੰਘ ਵੱਲੋਂ 92,110 ਵੋਟਾਂ ਦਾ ਫਰਕ ਹੁਣ ਤੱਕ ਦਿਖਾਈ ਦੇ ਰਿਹਾ। Punjab ਸਰਕਾਰ ਦੇ ਕੈਬਨਿਟ ਮੰਤਰੀ ਅਨਿਲ ਜੋਸ਼ੀ ਨੇ ਜੇਟਲੀ ਦੀ ਹਾਰ ਤੋਂ ਬਾਅਦ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦਿੱਤਾ ਹੈ। ਉਹਨਾਂ ਜੇਟਲੀ ਦੀ ਹਾਰ ਦੇ ਲਈ ਖੁਦ ਨੂੰ ਜ਼ਿੰਮੇਵਾਰ ਮੰਨਦਿਆਂ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਅਰੁਣ ਜੇਟਲੀ ਬਾਰੇ ਕਿਹਾ ਜਾ ਰਿਹਾ ਸੀ, ਪ੍ਰਕਾਸ਼ ਸਿੰਘ ਬਾਦਲ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਉਹਨਾਂ ਨੂੰ ਵਿੱਤ ਮੰਤਰਾਲਾ ਦਿੱਤਾ ਜਾਏਗਾ। ਸੁਖਬੀਰ ਸਿੰਘ ਬਾਦਲ ਵੱਲੋਂ ਵੀ ਇਹੀ ਦਾਅਵੇ ਕੀਤੇ ਜਾ ਰਹੇ ਸਨ। ਸਾਰੇ ਅਕਾਲੀ ਦਲ ਅਤੇ ਬੀਜੇਪੀ ਦੀ ਲੀਡਰਸ਼ਿਪ ਅਰੁਣ ਜੇਟਲੀ ਨੂੰ ਇੱਕ ਵੱਡੇ ਅਹੁਦੇ ਤੇ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਸੀ। Punjab ਦੇ ਲੋਕਾਂ ਲਈ ਕਿਹਾ ਜਾ ਰਿਹਾ ਸੀ ਕਿ ਅੰਮ੍ਰਿਤਸਰ ਦੇ ਲਈ ਬਹੁਤ ਜ਼ਿਆਦਾ ਫਾਇਦਾ ਹੋਏਗਾ, ਨਾ ਸਿਰਫ ਅੰਮ੍ਰਿਤਸਰ ਬਲਕਿ ਪੂਰੇ Punjab ਦੇ ਲਈ ਅਰੁਣ ਜੇਟਲੀ ਜ਼ਰੂਰ ਕੁਝ ਕਰਨਗੇ, ਪਰ ਅਰੁਣ ਜੇਟਲੀ ਦੀ ਜਿੱਤ ਹੁੰਦੀ ਦਿਖਾਈ ਨਹੀਂ ਦੇ ਰਹੀ ਹੈ, ਕਿਉਂਕਿ ਬੀਜੇਪੀ ਵੀ ਇਸ ਹਾਰ ਨੂੰ ਹੁਣ ਸਵੀਕਾਰ ਕਰ ਚੁੱਕੀ ਹੈ। ਅਨਿਲ ਜੋਸ਼ੀ ਨੇ ਅਸਤੀਫਾ ਦਿੱਤਾ ਹੈ। ਅਨਿਲ ਜੋਸ਼ੀ ਨੇ ਅਰੁਣ ਜੇਟਲੀ ਦੀ ਹਾਰ ਦੀ ਜ਼ਿੰਮੇਵਾਰੀ ਲੈਂਦਿਆਂ ਹੋਇਆਂ ਅਸਤੀਫਾ ਦੇ ਦਿੱਤਾ ਹੈ। Punjab ਦੇ ਕੈਬਨਿਟ ਮੰਤਰੀ ਨੇ ਅਨਿਲ ਜੋਸ਼ੀ, ਜਿਨ੍ਹਾਂ ਨੇ ਅਰੁਣ ਜੇਟਲੀ ਦੀ ਹਾਰ ਦੀ ਜ਼ਿੰਮੇਵਾਰੀ ਲੈਂਦਿਆਂ ਹੋਇਆਂ ਅਸਤੀਫਾ ਦੇ ਦਿੱਤਾ ਹੈ। ਹੋਰ ਗੱਲਬਾਤ ਲਈ ਸਾਡੇ ਨਾਲ ਜੁੜੇ ਨੇ ਸਾਡੇ ਸਹਿਯੋਗੀ ਰਾਜੀਵ ਸ਼ਰਮਾ। ਰਾਜੀਵ, ਅਨਿਲ ਜੋਸ਼ੀ ਨੇ ਭਾਵੇਂ ਆਪਣੀ ਜ਼ਿੰਮੇਵਾਰੀ ਮੰਨਦਿਆਂ ਹੋਇਆਂ ਅਸਤੀਫਾ ਦਿੱਤਾ ਹੈ, ਮੰਨਦੇ ਹੋ ਵਾਕਈ ਅਨਿਲ ਜੋਸ਼ੀ ਜ਼ਿੰਮੇਵਾਰ ਨਹੀਂ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਗੁੱਸਾ ਜ਼ਿੰਮੇਵਾਰ ਰਿਹਾ ਅਰੁਣ ਜੇਟਲੀ ਦੀ ਹਾਰ ਦੇ ਲਈ?
ਜੀ ਹਾਂ, ਜੇਕਰ ਅਸੀਂ Punjab ਵਿੱਚ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਇਹਨਾਂ ਚੋਣਾਂ ਦੇ ਦੌਰਾਨ ਜੋ ਸਭ ਤੋਂ ਵੱਡੀ ਖਬਰ ਹੈ ਜਿੱਤ ਹਾਰ ਤੋਂ ਇਲਾਵਾ, ਉਹ ਇਹ ਹੈ ਕਿ ਅਨਿਲ ਜੋਸ਼ੀ ਵੱਲੋਂ ਅਸਤੀਫਾ ਦਿੱਤਾ ਗਿਆ। ਔਰ ਇਸ ਚੀਜ਼ ਬਾਰੇ ਜੋਸ਼ੀ ਨੇ ਪਹਿਲਾਂ ਹੀ ਜ਼ਿੰਮੇਵਾਰੀ ਲਈ ਸੀ ਕਿ ਜੇਕਰ ਅਰੁਣ ਜੇਟਲੀ ਅੰਮ੍ਰਿਤਸਰ ਤੋਂ ਹਾਰਦੇ ਹਨ ਤਾਂ ਸਭ ਤੋਂ ਪਹਿਲਾਂ ਅਨਿਲ ਜੋਸ਼ੀ ਜੋ ਹਨ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇਣਗੇ ਔਰ ਉਹਨਾਂ ਨੂੰ ਇਹ ਕਰਨਾ ਪਿਆ। ਔਰ ਉਹਨਾਂ ਤੋਂ ਇਲਾਵਾ ਜੋ ਹੈ ਅਰੁਣ ਜੇਟਲੀ ਦੀ ਹਾਰ ਦੀ ਜੋ ਗਾਜ ਹੈ ਉਹ ਹੋਰ ਜੋ Punjab ਦੇ ਅਕਾਲੀ ਭਾਜਪਾ ਦੇ ਨੇਤਾ ਹਨ ਉਹਨਾਂ ਤੇ ਵੀ ਗਿਰ ਸਕਦੀ ਹੈ, ਪਰ ਜੋ ਸ਼ੁਰੂਆਤ ਹੈ ਉਹ ਅਨਿਲ ਜੋਸ਼ੀ ਤੋਂ ਹੋ ਚੁੱਕੀ ਹੈ ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਜੋ ਹੋ ਸਕਦਾ ਹੈ ਕਿ ਜੋ ਵੱਡੇ ਅਹੁਦਿਆਂ ਤੇ ਬੈਠੇ ਹਨ ਅਕਾਲੀ ਭਾਜਪਾ ਦੇ ਨੇਤਾ, ਉਹਨਾਂ ਨੂੰ ਵੀ ਹੋ ਸਕਦਾ ਹੈ ਕਿ ਜੋ ਬਾਹਰ ਦਾ ਰਸਤਾ ਦੇਖਣਾ ਪੈ ਸਕੇ।